ਟਰਬੋ ਦਾ, ਇਹ ਟਰਬੋ ਦਾ ਪਾਈਪ ਆ ਉਸਤਾਦ?
ਹਾਂਜੀ, ਹਾਂਜੀ।
ਟਰਬੋ ਦਾ ਪਾਈਪ ਪਾਟਾ ਥੱਲੜਲੇ ਪਾਸੇ।
ਇੰਟਰਕੂਲਰ ਦਾ।
ਟਰਬੋ ਇੰਟਰਕੂਲਰ ਦਾ। ਹੁਣ ਇਹ ਕਿਤੋਂ ਮਿਲਦਾ ਨਹੀਂ। ਇਹਨੇ ਆਪੇ ਰੇਸ ਘਟਾਉਣੀ ਆ, ਬੋਨਟ ਐ ਚੱਕ ਦੋ ਤੇ ਇਹ ਆਪਣੇ ਆਪ ਆਵੇ ਰੇਸ ਵਧੀ ਜਾਣੀ। ਹੁਣ ਇਹ ਨਾ ਇੱਥੇ ਸੀਗੀ ਪਹਿਲਾਂ 1500 ਚੱਕਰ ਤੇ, ਫਿਰ 2000 ਤੇ, ਹੁਣ 250 ਤੇ, ਇਹ ਜਾਣੀ ਆ 3000 ਤੋਂ ਉੱਤੇ। ਫਿਰ ਇਹ ਗੱਡੀ ਆਟੋਮੈਟਿਕ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਦੇ ਵਲੌਗ ਵਿੱਚ ਤੁਹਾਡਾ ਸਵਾਗਤ ਹੈ ਸਾਰੇ ਵੀਰਾਂ ਦਾ। ਅੱਜ ਆਪਾਂ ਜਿੱਥੇ ਚੱਲੇ ਸੀਗੇ ਤੇ ਗੱਡੀ ਆਪਣੀ ਦੇ ਗਈ ਧੋਖਾ। ਮੈਂ ਤਾਂ ਕਰਮਾਂ ਵਾਲੀ ਵਧੀਆ ਇੱਥੋਂ ਤੱਕ ਲੈ ਆਈ, ਪਰ ਵੀਰ ਕੋਲੋਂ 20 ਕਿਲੋਮੀਟਰ ਦੂਰ ਰਹਿ ਗਿਆ ਤੇ ਇਹਦੇ ਚ ਆ ਗਈ ਲਾਈਟ। CRD ਟਰੈਕਟਰਾਂ ਤੋਂ ਤੇ CRD ਗੱਡੀਆਂ ਤੋਂ ਜਿਨ੍ਹਾਂ ਨੂੰ ਪ੍ਰੋਬਲਮ ਆਉਂਦੀ ਆ ਨਾ, ਉਹ ਐਂ ਡਰਦੇ ਆ ਫਿਰ। ਉੱਦਾਂ ਕੋਈ ਚੱਕਰ ਨਹੀਂ ਹੁੰਦਾ ਹੁੰਦਾ, ਪਰ ਜਦੋਂ ਕਿਤੇ ਦਿੱਕਤ ਆ ਜੇ। ਹੁਣ ਹਾਈਵੇ ਤੇ ਤੁਰੇ ਆਉਂਦੇ ਸੀਗੇ ਤੇ ਤੁਰੀ ਤੁਰੀ ਆਉਂਦੀ ਤੇ ਬਸ ਇੱਕੇ ਨੇ ਰੇਸ ਛੱਡ ਗਈ। ਹੁਣ ਰੇਸ ਨਹੀਂ ਫੜਦੀ ਆਪਦੀ ਮਰਜ਼ੀ ਨਾਲ 47 ਤੇ, 46 ਤੇ, ਕਿਉਂਕਿ ਅੱਗੇ ਵੀ ਇੱਕ ਵਾਰੀ ਦਿੱਲੀਓਂ ਆਉਂਦਿਆਂ ਇਦਾਂ ਹੋਇਆ ਸੀ। ਅੱਜ ਦੂਜਾ ਚਾਂਸ ਆ। ਪੂਰੇ ਸਾਲ ਡੇਢ ਸਾਲ ਬਾਅਦ ਅੱਜ ਇਹਨੇ ਫੇਰ ਇਦਾਂ ਕੀਤਾ। ਤੇ ਨੁਕਸ ਕੋਈ ਵੀ ਨਹੀਂ ਹੋਣਾ, ਬਸ ਇਹਨੂੰ ਕੰਪਿਊਟਰ ਜਿਹਾ ਲਾਉਣਾ ਤੇ ਰੀਸੈਟ ਕਰ ਦੇਣਾ। ਤੇ ਆਹ ਮੈਂ ਸਾਰੀ ਰੇਸ ਨੱਪੀ ਹੋਈ ਹੈ, ਸਾਰੀ, ਸਾਰੀ ਦੀ ਸਾਰੀ, ਪਰ ਇਹ ਇੰਨੇ ਤੇ ਹੀ ਆ। ਇਹ ਕਰਮਾਂ ਵਾਲੀ ਤਾਂ ਅੱਜ ਗੁੱਸਾ ਕਰ ਗਈ। ਇਹ ਨਾਲ ਦਾ ਮੇਰਾ ਵਾਸੀਆਂ ਲਈ ਜਾਂਦਾ, ਇਹ ਬੋਰ ਹੋਈ ਜਾਂਦਾ ਵੀ ਛੇਤੀ ਛੇਤੀ ਹੈ ਨਾ, ਬੰਦੇ ਨੇ ਕਿੱਥੇ ਦਾ ਰੇਸ ਮਾਰਨੀ ਤੇ ਭੱਜਣਾ ਹੁੰਦਾ। ਤੇ ਪਰ ਹੁਣ ਇਹ ਕਰਮਾਂ ਵਾਲੀ ਤੁਰਦੀ ਨਹੀਂ ਗੀ। 40 ਤੋਂ 45, 46, 40, 45, 46, ਆਪੇ ਆਪਦੀ ਮਰਜ਼ੀ ਨਾਲ ਹੀ ਬਸ ਇੰਨੇ ਕੁ ਤੇ ਜਾਂਦੀ ਪਈ। ਗੱਲ ਕਰਦੇ ਸੀ CRD ਦੀ।
ਬੈਟਰੀ ਵਾਲੀ ਦੀ ਦੁਕਾਨ ਲੰਘ ਗਈ ਆਪਣੇ ਤੋਂ।
ਬੈਟਰੀ ਵਾਲੀ ਸੀਗੀ। ਚੱਲ ਹੁਣ ਵੇਖੀ ਜਾਏਗੀ, ਹੁਣ ਤਾਂ 40 ਤੇ ਤੁਰੇ ਚੱਲਦੇ ਆ, ਉੱਥੇ ਜਾ ਕੇ ਵੇਖਦੇ ਹਾਂ। ਆਪਾਂ ਗੱਲ ਕਰਦੇ ਟਰੈਕਟਰਾਂ ਦੀ, ਟਰੈਕਟਰ ਵੀ CRD ਨਾ, ਇਹਨਾਂ ਗੱਲਾਂ ਤੋਂ ਡਰ ਲੱਗਦਾ। ਜਿਹੜੇ ਜ਼ਿਮੀਂਦਾਰ ਹੁਣ ਲੈਂਦੇ ਆ ਹਨਾ, ਉਹਨਾਂ ਦੇ ਕੁਐਸਚਨ ਸਵਾਲ ਵੀਡੀਓ 'ਚ ਇਹੀ ਹੁੰਦੇ ਆ ਵੀ ਲੈਣਾ ਚਾਹੀਦਾ ਜਾਂ ਨਹੀਂ। ਬਸ ਉਹ ਇਹਨਾਂ ਗੱਲਾਂ ਤੋਂ ਹੀ ਡਰਦੇ ਆ ਵੀ ਇਹ ਨਾ ਹੋਵੇ ਖੱਤੇ 'ਚ ਉਧਰੋਂ ਟਰਾਲੀ ਫਸੀ ਹੋਵੇ ਤੇ ਉਧਰੋਂ CRD ਦੀ ਵਾਇਰਿੰਗ ਨੂੰ ਪਾਣੀ ਲੱਗ ਜੇ ਤੇ ਉਹ ਖੜ ਜੇ। ਹਾਂ, ਪਾਣੀ ਤੇ ਚੂਹੇ ਵੈਰੀ ਆ। ਜੇ ਇਹਨਾਂ ਚੀਜ਼ਾਂ ਤੋਂ ਬਚਾਅ ਰੱਖੋਗੇ ਤੇ ਫੇਰ ਓਕੇ ਆ। ਇਹਨੂੰ ਤਾਂ ਆਪਾਂ ਧੋਤਾ ਵੀ ਨਹੀਂ ਕਦੇ, ਇੰਜਨ ਤੇ ਪਾਣੀ ਵੀ ਨਹੀਂ ਮਾਰਿਆ, ਪਤਾ ਨਹੀਂ ਹੁਣ ਇਹਦੇ ਫਿਊਜ਼ਾਂ ਫਿਆਜ਼ਾਂ ਨੂੰ ਕਿਵੇਂ ਪਾਣੀ ਲੱਗ ਗਿਆ। ਤੇ ਹੁਣ ਆਹ ਟਰੱਕ ਆ, ਇਹਨੂੰ ਟਰੱਕ ਨੂੰ ਕ੍ਰਾਸ ਨਹੀਂ ਕੀਤਾ ਜਾਣਾ, ਬਸ ਐਂ ਹੀ ਲੰਘਣਾ। ਇੱਕ ਮਗਰ ਲਾਈਨ ਲੱਗੀ ਜਾਂਦੀ ਆ, ਮਗਰ ਟਰੱਕ ਆ। ਉਹ ਬਾਈ ਸੋਚਦਾ ਹੋਣਾ ਪਤਾ ਨਹੀਂ ਅੱਗੇ ਕਾਹਤੋਂ ਨਹੀਂ ਕੱਢਦਾ, ਪਰ ਉਹਨੇ ਕਰਮਾਂ ਵਾਲੀ ਨਿਕਲੇਗੀ ਤੇ ਫੇਰ ਹੀ ਹੈ ਨਾ। ਚਲੋ ਹੌਲੀ ਹੌਲੀ ਪਹੁੰਚਦੇ ਹਾਂ ਜਿੱਥੇ ਆਪਾਂ ਪਹੁੰਚਣਾ। ਲਓ ਜੀ, ਪਹੁੰਚ ਗਏ ਆਪਾਂ ਬਾਈ ਕੋਲੇ। ਬਾਈ ਟਰੈਕਟਰ ਟਰੂਕਟਰ ਲਾਉਂਦਾ ਪਿਆ ਸੈੱਟ ਕਰਕੇ।
ਤੇ ਮਸ਼ੀਨਾਂ ਵਗੈਰਾ ਸਾਰਾ ਕੁਝ ਅੰਦਰ ਦਿਖਾਉਣੇ ਆ। ਆਹ ਵਾਲੇ ਵੀਰ ਕਰਕੇ ਆਪਾਂ ਮਿਲੇ ਆ, ਇਹ ਵੀਰ ਦਾ ਫੋਨ ਆਇਆ ਸੀ ਤੇ ਆਹ ਬਾਈ ਜੀ ਦੀ ਐਡ ਕਰਨੀ ਅੱਜ। ਬਾਈ ਕੋਲੇ ਬੜਾ ਹਿਸਾਬ ਕਿਤਾਬ ਕਾਇਮ ਆ, ਤੁਸੀਂ ਦੇਖ ਹੀ ਲੈਣਾ ਸਾਰਾ ਕੁਝ। ਕੋਕੇ ਲਾਏ ਵੇ ਬਾਈ ਨੇ, ਕੋਕੇ। ਜਿਹੜੀਆਂ ਕੰਪਨੀ ਦੀਆਂ ਚੀਜ਼ਾਂ ਨਾ ਬਾਈ, ਉਹ ਚੀਜ਼ਾਂ ਬਣਾਉਂਦਾ। ਬਾਈ ਕੋਲੇ ਗੈਰੇਜ ਹੀ ਬਹੁਤ ਤਕੜਾ। ਤੁਹਾਨੂੰ ਦੱਸੀ ਨਾ, ਜੋ ਕੰਪਨੀ ਦੀਆਂ ਚੀਜ਼ਾਂ ਹੁੰਦੀਆਂ ਨਾ, ਉਹ ਵਾਲੀਆਂ ਚੀਜ਼ਾਂ ਬਾਈ ਬਣਾਉਂਦਾ। ਬਾਕੀ ਤੁਸੀਂ ਬਾਈ ਦੀ ਵੀਡੀਓ 'ਚ ਦੇਖ ਹੀ ਲੈਣਾ ਸਾਰਾ ਕੁਝ। ਤੇ ਆਪਾਂ ਹੁਣੇ ਬਸ ਬਾਈ ਦੀ ਵੀਡੀਓ ਸ਼ੂਟ ਕਰ ਲੈਣੀ, ਕੱਲੀ ਕੱਲੀ ਚੀਜ਼ ਦਿਖਾ ਦੇਣੀ ਤੁਹਾਨੂੰ। ਉਹਦੇ 'ਚ ਤੁਹਾਨੂੰ ਪੂਰੀ ਡਿਟੇਲ 'ਚ ਬਾਈ ਦੀ ਸਾਰਾ ਕੁਝ ਮਿਲੂਗਾ। ਤੇ ਕਰਦੇ ਆਂ ਗੱਲਬਾਤ ਬਾਈ ਨਾਲ। ਯਾਰ, ਆਹ ਪਤਾ ਨਹੀਂ ਕੀ ਚੱਕਰ ਬਣਿਆ, ਉੱਥੋਂ ਵੀਡੀਓ ਬਣਾ ਕੇ ਤੁਰੇ ਆ ਤੇ ਬਾਬੇ ਦੀ ਮੇਰੇ ਨਾਲ ਲਾਈਟ ਤਾਂ ਆਈ ਜਾਂਦੀ ਏ, ਪਰ ਰੇਸ ਫੜਨ ਲੱਗ ਗਈ ਯਾਰ, ਕੀ ਚੱਕਰ ਬਣਿਆ? ਇੱਥੇ ਮੁੜੇ ਸੀ ਨਾ ਆਪਾਂ। ਤੇ ਹੁਣ ਕਰਮਾਂ ਵਾਲੀ ਪਾਈ ਦੀ ਫੁੱਲ, ਫੁੱਲ ਬਟਾ ਫੁੱਲ। ਓਹੋ, ਫਾਟਕ ਸਾਨੂੰ ਜਾਂਦਿਆਂ ਵੀ ਲੱਗਾ ਮਿਲਿਆ ਸੀ ਤੇ ਹੁਣ ਵੀ ਲੱਗਾ ਮਿਲਿਆ। ਮਸਾਂ ਸਾਡੀ ਗੱਡੀ ਨੇ ਰੇਸ ਫੜੀ ਸੀ। ਇਹ ਪਤਾ ਨਹੀਂ ਕੀ ਚੱਕਰ ਬਣਿਆ ਅੱਜ ਕਰਮਾਂ ਵਾਲੀ ਨੂੰ। ਤੇ ਅੱਗੇ ਗੱਡੀ ਖੜੀ ਏ। ਯਾਰ, ਆਹ ਗੱਲ ਸਮਝੋਂ ਬਾਹਰ ਹੀ ਏ ਯਾਰ, ਇਹਨੇ ਰੇਸ ਕਿਵੇਂ ਫੜ ਲਈ? ਇੱਕ ਆਹ ਸਾਈਨ ਜਿਹਾ ਆਉਂਦਾ ਪਿਆ ਨਿੱਕਾ ਜਿਹਾ ਆਹ ਵਾਲਾ, ਇਹਨੂੰ ਵੀ ਦੇਖਦੇ ਆ ਹੁਣੇ ਸਾਈਡ ਤੇ ਲਾ ਕੇ ਨਾ, ਕਰਦੇ ਆ ਚੈੱਕ ਕੀ ਗੱਲਬਾਤ ਆ। ਵਿਚਾਰੀ ਨਾ ਚੰਗੀ ਭਲੀ ਚੱਲ ਪਈ ਸੀ ਤੇ ਅਸੀਂ ਨਾ ਬੰਦ ਕਰਕੇ ਸਟਾਰਟ ਕੀਤੀ। ਇੱਥੇ ਵੀਰ ਕਿਸੇ ਨੂੰ ਮਿਲਣਾ ਸੀਗਾ, ਮਿਲ ਕੇ ਤੇ ਤੋਰੀ ਆ ਤੇ ਫਿਰ ਨਹੀਂ ਹੁਣ ਰੇਸ ਫੜਦੀ। ਹੁਣ ਵਿੱਚ ਤਾਲੀ ਤੇ ਟਿਕ ਗਈ ਆ। ਇਹਨੂੰ ਕੋਈ ਨਹੀਂ, ਪਹਿਲਾਂ ਤਾਂ ਕਰਮਾਂ ਵਾਲੀ 'ਚ ਤੇਲ ਪਵਾਈਏ, ਤੇਲ ਹੈ ਨਹੀਂਗਾ। ਫਿਰ ਇਹਨੂੰ ਨਾ ਰੀਸੈਟ ਕਰਕੇ ਵੇਖਦੇ ਹਾਂ, ਜਿਵੇਂ ਨਵੀਂ ਲਿਆਂਦੀ ਸੀ ਨਾ, ਉਦੋਂ ਇੱਕ ਵਾਰੀ ਰੀਸੈਟ ਕੀਤੀ ਸੀ। ਤੇ ਉਹ ਕਰਕੇ, ਕਿਉਂਕਿ ਉਹਦੇ ਤੇ ਫਿਰ ਨਾ 20 ਮਿੰਟ ਫੁੱਲ ਰੇਸ ਤੇ ਰਹਿੰਦੀ ਹੁੰਦੀ ਹੈ। ਉਹ ਕਰਕੇ ਉਹ ਦੇਖਦੇ ਹਾਂ ਤਜਰਬਾ ਆ, ਨਹੀਂ ਤੇ ਫਿਰ ਮਕੈਨਿਕ ਕੋਲੇ ਤਾਂ ਜਾਣਾ ਹੀ ਜਾਣਾ। ਚਲੋ ਮਿਲਦੇ ਆ ਇਹਨੂੰ ਬਣਾਉਂਦੇ ਬਣਾਉਂਦੇ। ਹਾਂ, ਗੱਡੀ ਸਾਡੀ ਵੇਲੋ ਖਰਾਬ ਆ ਤੇ ਇਹਨੂੰ ਕਾਹਦੀ ਪਈ ਐ, ਲੁਕਾਉਂਦਾ ਕਾਹਤੋਂ ਉਹਨੂੰ? ਕੱਢੀਂ ਬਾਹਰ, ਕੱਢ ਬਾਹਰ। ਵੇਖ ਲਾ, ਹੁਣ ਇਹਨੇ ਨਾ ਸਾਈਡ ਤੇ ਰਾਤੀ ਨੂੰ ਫੋਨ ਬੰਦ ਕਰ। ਗੱਡੀ ਸਾਡੀ 20 30 20 30 ਵੱਧਦੀ ਨਹੀਂ ਪਈ ਇੱਥੋਂ। ਤੇ ਇਹਨੂੰ ਵੇਖ ਲਾ, ਤੂੰ ਬਾਹਰ ਤਾਂ ਕੱਢ, ਕੀ ਪੀਂਦਾ ਪਿਆ ਹੁਣ? ਮੋੜਤਾ ਮੈਂ ਰਾਹ ਤਾਂ ਮੋੜਤਾ, ਤੂੰ ਪਹਿਲਾਂ ਉਹ ਤਾਂ ਕੱਢ, ਕੀ ਪੀਂਦਾ ਪਿਆ? ਇਹਦੀ ਡਾਈਟਿੰਗ ਨਹੀਂ ਕਿਤੇ ਪੂਰੀ ਹੁੰਦੀ। ਤੇ ਇੱਕ ਚੀਜ਼ ਮੈਂ ਹੋਰ ਦੱਸਣੀ ਸੀ, ਅੱਗੇ ਰਾਹ ਜਾਂਦੇ ਗੱਲ ਕਰਦੇ ਸੀ, ਜਿਵੇਂ ਆਹ ਵਾਲੀ ਪ੍ਰੋਬਲਮ ਜਦੋਂ ਆਉਂਦੀ ਏ ACRD ਗੱਡੀ 'ਚ, ਤੇ ਮੇਰਾ ਵੀਰ ਨਾ ਕੰਪਨੀ ਨੂੰ ਐਂ ਚਾਹੀਦਾ, ਜਿਵੇਂ ਹੁਣ ਇਹ 40 ਕੁ ਤੱਕ ਜਾਂਦੀ ਹੈ ਨਾ, ਵੀ ਮੰਨ ਲਓ ਜਦੋਂ ਵੀ ਇਹ ਵਾਲੀ ਪ੍ਰੋਬਲਮ ਆਵੇ, ਇਹਨੂੰ ਫਿਕਸ ਕਰ ਦੇਣਾ ਵੀ ਗੱਡੀ ਚੱਲ 60 ਕੁ ਤੇ ਤਾਂ ਰਵੇ ਨਾ, ਹਨਾ, ਵੀ 60 ਤੇ ਚੱਲ ਜਿਆ ਕਰੇ, ਕਿਹਦਾ ਚੱਕਦਾ ਤੇ ਵੀ 60 ਕੁ ਤੇ ਰਵੇ ਤੇ ਬੰਦਾ ਘਰੇ ਤਾਂ ਪਹੁੰਚੇ ਸੌਖਾ। ਕਈ ਵਾਰੀ ਰਾਤ ਬਰਾਤੇ ਹੁੰਦਾ, ਹੁਣ ਤਾਂ ਚੱਲ ਆਪਾਂ ਨਕੋਦਰ ਜਾ ਕੇ ਵਿਖਾ ਲੈਣੀ ਹੈ।
ਤੇ ਚਲੋ ਵਿਖਾਉਣੇ ਇਹਨਾਂ ਨੂੰ ਨਕੋਦਰ ਜਾ ਕੇ। ਗੱਡੀ ਦਾ ਪਾਟਾ ਹੋਸ ਪਾਈਪ ਤੇ ਆਪਾਂ ਆ ਗਏ ਹੁੰਦਲ ਸਾਹਿਬ ਕੋਲੇ। ਹੁੰਦਲ ਸਾਹਿਬ, ਹਾਂ, ਰੋਟੀ ਨਹੀਂ, ਅਸੀਂ ਵੀ ਨਹੀਂ ਖਾਧੀ।
ਰੋਟੀ ਨਹੀਂ ਖਾਧੀ ਸਵੇਰ ਦੀ, ਦੋ ਵਾਰੀ ਚਾਹ ਪੀ ਲਈ ਆ।
ਸਾਡੇ ਕੋਈ ਨਹੀਂ, ਬਾਬਾ ਕੰਮ ਦਵਾਵੇ, ਰੋਟੀ ਦਾ ਕੋਈ ਨਹੀਂ। ਹਾਂ, ਤੇ ਹੁਣ ਆਪਣੇ ਹੁੰਦਲ ਸਾਹਿਬ ਕਹਿੰਦੇ ਵੀ ਇੱਥੇ ਮਕੈਨਿਕ ਆ ਜੂ, ਏਜੰਸੀ ਦੇ ਵਿੱਚ ਹੋਸ ਪਾਈਪ ਮਿਲਿਆ ਨਹੀਂ, ਸਾਹਮਣੇ ਮਹਿੰਦਰਾ ਦੀ ਏਜੰਸੀ ਹੁੰਦਲ ਸਾਹਿਬ ਦੇ, ਪਰ ਉੱਥੋਂ ਮਿਲਿਆ ਨਹੀਂ। ਤੇ ਫਿਰ ਹੁਣ ਨਾ ਇੱਥੇ ਮਕੈਨਿਕ ਆਊਗਾ ਉਹ। ਲਓ ਜੀ, ਹੁੰਦਲ ਸਾਹਿਬ ਨੇ ਵੀ ਸਵੇਰ ਦੀ ਹੁਣ ਖਾਧੀ ਤੇ ਆਪਣੀ ਵਾਰੀ ਵੀ ਹੋਣੀ ਆਈ ਹੈ। ਸਵੇਰ ਦਾ ਕੰਮ ਚੱਲ ਸੋ ਚੱਲੀਏ, ਅੱਜ ਤਾਂ ਗੱਡੀ ਨੇ ਕਰਮਾਂ ਵਾਲੀ ਨੇ ਟਾਈਮ ਵਾਹਵਾ ਲਵਾਤਾ ਨਾ ਵਾ, ਹੁਣ ਖਾਂਦੇ ਆ, ਹੁਣ ਖਾਂਦੇ ਆ। ਟਾਈਮ ਕੀ ਹੋ ਗਿਆ ਹੁੰਦਲ ਸਾਹਿਬ, ਵੇਖਿਓ।
5:30, 5:40।
5:40, ਫਿਰ ਤਾਂ ਰਾਤ ਵਾਲੀ ਇਕੱਠੀ ਹੋ ਗਈ।
ਰਾਤ ਵਾਲੀ ਹੈਲੋ।
ਸਵੇਰ ਦਾ ਕੰਮ ਨਾ, ਹੁਣ ਰੋਟੀ ਦਾ ਸਬੱਬ ਬਣਿਆ।
ਠੀਕ ਆ ਭਾਜੀ। ਹਾਂਜੀ।
ਰਾਤ ਵਾਲੀ ਹੋਣੀ, ਸਵੇਰ ਦਾ ਕੰਮ ਵੇਲਾ। ਚਲੋ, ਤੁਹਾਨੂੰ ਮੈਂ ਦੱਸ ਹੀ ਦਿੱਤਾ ਹੁਣੇ, ਵੀਰ ਭਰਾ ਆਏਗਾ, ਫਿਰ ਉਹਦੀ ਪੈਪ ਬਦਲਦੇ ਆ ਤੇ ਫੇਰ ਆਪਾਂ ਚੱਲਦੇ ਆ ਗਾਂਹ ਘਰੇ।
ਸਲੂਨ ਦੇ ਪਵਾ ਲਓ, ਕੈਨੇਡਾ ਦੇ ਪਵਾ ਲਓ ਭਾਵੇਂ।
ਹੁੰਦਲ ਸਾਹਿਬ ਦੀ ਡੀਲਿੰਗ ਵੇਖੋ।
ਹਾਂਜੀ, ਹਾਂਜੀ, ਹਾਂਜੀ। ਤੁਹਾਨੂੰ ਮੈਂ ਦੋਨੇ ਟਾਇਰ ਦਿਖਾ ਦੇਣਾ ਭਾਜੀ, ਟਾਇਰ ਇੱਕ ਨੰਬਰ ਟਾਇਰ ਹੈ ਜੀ, ਨਾ ਆਵਾਜ਼ ਹੈ,
ਸੁਣਾ, ਸੁਣਾ।
ਸਾਲ ਦੀ ਭਾਜੀ, ਸਾਲ ਦੀ।
ਸਾਲ ਦੀ ਭਾਜੀ ਗਰੰਟੀ, ਸਾਲ ਦੀ। ਨਾਲ ਨਾਲ ਦੁਕਾਨ, ਨਾਲ ਨਾਲ ਸਬਜ਼ੀ ਰੋਟੀ।
ਹਾਂ।
ਵਾਇਰਸ ਦਾ ਬੱਚਾ।
ਮੈਂ ਹੀ।
ਵੀਰ ਭਰਾ ਆਏ ਆ, ਪਰ ਨਾ ਇਹਦਾ ਜਿਹੜਾ ਪੈਪ ਆ, ਉਹ ਹੈ ਹੀ ਬੜਾ ਕਸੂਤਾ ਆਹ ਵਾਲਾ। ਟਰਬੋ ਦਾ, ਇਹ ਟਰਬੋ ਦਾ ਪੈਪ ਆ ਉਸਤਾਦ?
ਹਾਂਜੀ, ਹਾਂਜੀ।
ਟਰਬੋ ਦਾ ਪੈਪ ਪਾਟਾ ਥੱਲੜਲੇ ਪਾਸੇ।
ਇੰਟਰਕੂਲਰ ਦਾ।
ਟਰਬੋ ਇੰਟਰਕੂਲਰ ਦਾ। ਹੁਣ ਇਹ ਕਿਤੋਂ ਮਿਲਦਾ ਨਹੀਂ, ਵੀਰ ਪਤਾ ਕਰਦਾ ਪਿਆ, ਜੇ ਤਾਂ ਮਿਲ ਗਿਆ, ਨਹੀਂ ਤੇ ਵੀਰ ਨੇ ਇੱਕ ਹੋਰ ਹੱਲ ਲੱਭਿਆ। ਜਦੋਂ ਉਹ ਹੱਲ ਲਾਏਗਾ ਤਾਂ ਨਾਲ ਦੀ ਨਾਲ ਵਿਖਾਉਣੇ ਆ। ਤੇ ਜੇ ਇਹ ਵੀਰ ਆਪਾਂ ਗੱਡੀ ਜ਼ਿਆਦਾ ਚਲਾ ਦਿੰਦੇ ਆ, ਕੀ ਨੁਕਸਾਨ ਆ?
ਕਚਰਾ ਖਿੱਚ ਲੈਂਦੀ, ਯੂਰੀਆ ਬੰਦ।
ਕਚਰਾ ਖਿੱਚ ਲੈਂਦੀ, ਯੂਰੀਆ ਬੰਦ ਹੋ ਜਾਂਦਾ।
ਹਾਂ, ਯੂਰੀਆ।
ਫਿਰ ਕਿੰਨੇ ਦੀ ਲਾਟਰੀ ਨਿਕਲਦੀ ਆ?
ਬਹੁਤ ਮਹਿੰਗਾ ਹੋ ਜਾਂਦਾ।
ਬਹੁਤ ਮਹਿੰਗਾ। 10,000 ਦੀ? ਜ਼ਿਆਦੇ, 20 ਦੀ? ਹੋਰ ਜ਼ਿਆਦੇ, 30 ਦੀ?
ਨਹੀਂ, ਨਹੀਂ।
ਹਾਂ, 20, 30 ਦੀ।
20, 30 ਦੀ।
ਏਜੰਸੀ ਵਾਲਿਆਂ ਨੇ ਕਿਹਾ 70,000 ਖਰੇ। ਆਹ ਪੁਰਜਾ ਜਿਹਾ। ਚਲੋ ਮੇਰਾ ਵੀਰ ਲਾਓ ਜੁਗਾੜ, ਜੋ ਵੀ ਬਣਦਾ ਇਹਦਾ। ਬੁੱਗੂ ਹੁਣੀ ਆ ਗਿਆ। ਬੁੱਗੂ ਹੁਣਾਂ ਦੇ ਕੈਮਰਾ ਵੇਖ ਕੇ ਸਾਹ ਸੁੱਕ ਜਾ। ਬੁੱਗੂ ਹੁਣੀ ਪਤਾ ਨਹੀਂ ਹੁਣ i20 ਦਾ ਲਿਆਏ ਕਿ ਕਿਹਦਾ ਲਿਆਏ, ਕਹਿੰਦੇ ਭਾਈ ਇੱਕ ਵਾਰੀ ਕੰਮ ਚੱਲਦਾ ਕਰੀਏ। ਬੁੱਗੂ ਹੁਣੀ ਧੱਕੇ ਨਾਲ ਚੜਾਉਂਦੇ ਵਾ ਵੇ। ਏ,
ਤੁਹਾਡੇ ਲਈ ਜਦੋਂ ਮਰਜ਼ੀ ਆਏ ਤੁਸੀਂ, ਜਾਇਜ਼ ਹੀ ਲੱਗੂ ਭਾਜੀ।
ਇਹਨੂੰ ਕਹਿੰਦੇ ਨਾ ਜੁਗਾੜੀ ਹੁੰਦੇ ਆ। ਸੁਣਾ, ਮਾੜੀ ਜਿਹੀ ਗੱਲ ਨੇ ਵੇਲਾ ਕਿੱਡਾ ਵਕਤ ਪਾਇਆ। ਓਏ ਬੋਲੋ ਕੁਛ। ਕੁੜੀ ਆਵੇ ਸਾਹ ਸੂਤੇ।
ਇੱਧਰ ਹੋ ਸਾਡਾ।
ਆਏ ਓ ਰੱਬਾ, ਵੇਲਾ ਜਦੋਂ ਕੈਮਰਾ ਹੋ ਜਾਏ ਬੰਦ, ਉਹ ਹਾਂ, ਫਿਰ ਮੋਸ਼ਨ ਕੈਮਰਾ ਬੰਦ ਕੀਤਿਆਂ ਚੱਲਦਾ ਹਨਾ।
ਮੋਸ਼ਨ ਟੁੱਟ ਜਾਂਦਾ। ਹਾਂ, ਉਦੋਂ ਭੈਣ ਗੱਲ ਹੀ ਬਹੁਤ ਆਉਂਦੀ ਆ।
ਜਦੋਂ ਔਨ ਹੋ ਜਾਏ ਫਿਰ ਗੱਲ ਆਉਂਦੀ ਨਹੀਂ।
ਜਿਹੜਾ ਔਨ ਆ ਉਹ ਸਾਹ ਆ, ਬੰਦ ਆ।
ਹਾਂ।
ਜਦੋਂ ਕੁੜੀ ਚੋਦ ਨਹੀਂ, ਉਦੋਂ ਚੱਲਦੇ ਆ।
ਤੇ ਕੰਮ ਖਰਾਬ ਹੋ ਜਾਂਦਾ ਹੈ।
ਬੁੱਗੂ ਮੰਨਦਾ ਨਹੀਂ ਫਿਰ।
ਬੁੱਗੂ ਹੈ ਹੀ ਬੜਾ ਆਥਰਾ ਬੁੱਗੂ। ਬੁੱਗੂ ਵਿਚਾਰੇ ਦੇ ਸਾਹ ਸੂਤੇ ਵੀ ਕਿਤੇ ਕੈਮਰਾ ਉਧਰ ਨੂੰ ਕਰ ਦਵੇ ਸਹੀ। ਏ ਬੁੱਗੂ ਚੜ੍ਹ ਗਿਆ।
ਬਸ ਉੱਤੇ ਵਿੱਚ ਪਾਤਾ।
ਏ, ਏ, ਏ।
ਲੱਗਾ ਚੜ੍ਹਨ।
ਏ। ਕੈਮਰਾ ਔਨ ਆ, ਬੰਦ ਨਹੀਂਗਾ। ਇਹ ਪੂਰਾ ਜ਼ੋਰ ਲੱਗਾ।
ਫੜ ਲਾ ਪੂਰਾ।
ਓਏ ਲਾ, ਤੂੰ ਵੀ ਜ਼ੋਰ ਲਾ ਬੁੱਗੂ।
ਬੁੱਗੂ ਮੰਨਦਾ ਹੀ ਨਹੀਂ।
ਨਾ, ਬੁੱਗੂ ਬੜਾ ਭੈੜਾ।
ਮਾੜਾ ਜਿਹਾ।
ਠੀਕ ਹੈ ਜੀ।
ਚੱਲ ਬੁੱਗੂ।
ਤੇਲ ਲਾ ਲਓ।
ਆਹੋ।
ਮੰਨ ਲਓ।
ਬੁੱਗੂ ਹੁਣੀ ਆਖੇ ਨਹੀਂ ਲੱਗਦੇ ਤੇ।
ਬੁੱਢੇ ਹੋ ਗਏ, ਤੇਲ
ਹਾਂ।
ਲੋੜ ਆ।
ਆ ਚੱਲ। ਨਹੀਂ ਬਣੀ ਗੱਲ, ਓਏ ਹੋਏ। ਓਏ ਹੋਏ ਹੋਏ ਹੋਏ, ਸਾਰਾ ਮੋਸ਼ਨ ਹੀ ਤੋੜਤਾ ਆ ਕੇ।
ਹੋਰ ਕੀ ਯਾਰ।
ਪੇਚਕਸ ਲਾ।
ਲਾ ਬੁੱਗੂ ਹੁਣ।
ਹਾਂ, ਹੁਣ ਵੇਖ।
ਤੂੰ ਪਰੇ ਹੋ ਜਾ ਬੁੱਗੂ।
ਪਰੇ ਹੋ ਜਾ ਪਾਸੇ। ਬੁੱਗੂ ਨਾਲ ਜ਼ੋਰ ਪਤਾ ਕਿੰਨਾ ਲੱਗਾ।
ਗਰਮੀ, ਗਰਮੀ ਹੋ।
ਹਾਂ।
ਘੁਮਾ ਉਹਨੂੰ ਮਾੜਾ ਜਿਹਾ। ਘੁਮਾ ਦੇ ਯਾਰ।
ਹਾਂ, ਬਣ ਗਈ, ਬਣ ਗਈ ਗੱਲ।
ਇੰਨਾ ਜ਼ੋਰ ਤਾਂ ਕਦੀ ਲਾਇਆ ਹੀ ਨਹੀਂ।
ਹਾਂ, ਜਿੰਨਾ ਇਹਨੇ ਲਵਾਤਾ ਅੱਜ। ਚੱਲ, ਆ ਗਈ ਸੈੱਟ ਕੰਮ।
ਇਹ 'ਚ ਕੀ ਪ੍ਰੋਬਲਮ ਸੀ ਉਸਤਾਦ ਦੇ?
ਪਾਟਾ ਹੋਇਆ।
ਓਹੋ।
ਇਹ ਪਾੜ ਗਿਆ ਨਾ, ਇਹ ਆ ਦੇਖ।
ਇਹਦੀ ਆ ਦੇਖ ਲਓ ਕੀ ਹਾਲ ਹੋਇਆ ਪਿਆ ਆ।
ਇਹ ਤਾਂ ਕਰਕੇ
ਕਰ ਕਰਕੇ ਦੇਖ ਲਓ ਵੀਰੇ।
ਤਾਂ ਹੀ ਤਾਂ ਵਿਚਾਰੀ ਚੱਲਦੀ ਨਹੀਂ। ਉਹ ਮੈਂ ਸਵੇਰ ਦਾ ਵੇਖਿਆ, ਮੈਂ ਸੈਂਸਰ ਕਿਤੇ ਤੇ ਫਿਰ ਅੱਗੇ ਕੋਈ ਸੌਫਟਵੇਅਰ ਹੋਣ ਵਾਲਾ।
ਤੁਹਾਨੂੰ ਦੱਸਿਆ ਸੀ ਤੇ ਮਸੀਆਂ ਟਰਾਲੀਆਂ ਵਾਲਾ ਉੱਥੋਂ ਚੱਲ।
ਮੈਂ ਉਹ ਬਾਈ ਕੋਲ ਗਿਆ ਸੀ ਆਪਣੇ ਕੋਲੇ, ਤੇ ਉਹ ਚਾਚਾ ਕਹਿੰਦਾ ਵੀ ਨਹੀਂ ਅੱਜ ਦੁਕਾਨਾਂ, ਉਹ ਜਿਹੜੀਆਂ ਦੋ ਦੁਕਾਨਾਂ ਉਹਨੇ ਦੱਸੀਆਂ, ਉਹ ਦੋਵੇਂ ਬੰਦ ਸੀ।
ਓਕੇ।
ਤੇ ਬੁੱਗੂ, ਆਹ ਜਿਹੜਾ ਢਿੱਡ ਜਿਹਾ ਲਿਫਿਆ, ਇਹਦਾ ਕੋਈ ਚੱਕਰ ਤਾਂ ਨਹੀਂ?
ਉਹ ਨਹੀਂ, ਕਰ ਦੇਣਾ ਆਪਾਂ ਸੈੱਟ।
ਆਏ ਆਏ ਆਏ, ਪੱਕੇ ਪੱਕੇ ਕੰਮ ਐਨ।
ਤੇਰਾ ਕੀ ਤੋੜ।
ਆਏ ਹਾਏ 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 ਹਾਏ। ਮੈਂ ਕਹਿੰਦਾ ਜਿੰਨ ਨੂੰ ਪੈਪ ਚੜ੍ਹਨੀ, ਝੱਗਾ ਜੀ ਖੁੱਲ੍ਹ ਜਾਣੀ ਆ, ਚੱਲੀ ਜਾਂਦਾ। ਇਹ ਕੰਮ ਖਰਾਬ ਹੋ ਜਾਣਾ। ਫਿਰ ਚੁੱਪ ਕਰਕੇ ਜਾ, ਚੇਤਾ ਆ ਜਾਂਦਾ।
ਕਹਿੰਦਾ ਰਾਤ ਨੂੰ ਭਾਬੀ ਤੁਹਾਡੀ ਤਾਂ।
ਨਾ ਬੁੱਗੂ ਨਾ।
ਨਾ ਬੁੱਗੇ ਨਾ।
ਇੰਜ ਨਹੀਂ ਕਰੀਦਾ।
ਹਾਂ।
ਸੱਜਣਾ ਵੇ, ਇੰਜ ਨਹੀਂ ਕਰੀਦਾ।
ਇਹ ਲਾ ਫਿਰ ਸਕੀਮ ਲਾ ਤੀ ਮੁੰਡਿਆਂ ਨੇ। ਇਹ ਕਿਹਦਾ ਉਸਤਾਦ, i20 ਦਾ?
ਇਹ ਆਡੀ ਦਾ।
ਆਡੀ ਦਾ? ਉਹ ਤੇਰਾ ਭਲਾ ਜੀ, ਆਡੀ ਦਾ ਸਮਾਨ ਆਪਣੀ Bolero ਨੂੰ। ਆਏ ਓ ਰੱਬਾ। ਨਾ, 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 ਇਹ ਤੁਸੀਂ ਉਹੀ ਗੱਲਾਂ ਐ। ਆਡੀ ਦਾ ਸਮਾਨ ਫਿਰ। ਹਾਂ, ਇਹ ਯਾਰ ਗਲਤ ਕਰ ਜਾਂਦੇ ਹਨਾ।
ਇਹ ਮੁੰਡੇ ਹੈ ਨਾ, ਬਾਹਲੇ ਅਥਰੇ ਆ।
ਹਾਂ।
ਭੇਤ ਹੀ ਖੋਲ੍ਹੀ ਜਾਂਦੇ।
ਸਾਰੇ ਭੇਤ ਕੇ।
ਮਾੜਾ ਮੋਟਾ ਲਕੋ ਲੈ।
ਹਾਂ। ਚਲੋ ਹੋ ਗਿਆ ਫਿੱਟ, ਹੁਣ ਇਹਨੂੰ ਵੇਖਦੇ ਆਂ ਕਰਮਾਂ ਵਾਲੀ ਨੂੰ।
ਆਉਂਦਾ ਹੀ ਬਹੁਤ ਆ।
ਨਕੋਦਰ ਵਾਲੇ ਬੁੱਗੂ ਨੀ। ਹੁਣ ਲੱਗਿਆ ਰੀਸੈਟ ਕਰਨਾ ਹੈ। ਮੈਂ ਕਹਿੰਦਾ ਸਾਨੂੰ ਗੱਡੀ ਨੇ ਭੜਥੂ ਪਾਏ ਆ। ਪੈਪ ਤਾਂ ਲੱਗ ਗਿਆ ਸਹੀ ਤੇ ਹੁਣ ਇਹਨੂੰ ਰੀਸੈਟ ਹੀ ਕਹਿੰਦੇ ਨਾ ਬਾਈ? ਰੀਜਨਰੇਸ਼ਨ। ਹਾਂ। ਹਾਂ, ਮੈਂ ਵੇਖੀ ਆ ਯਾਰ। ਇੱਕ ਚੀਜ਼ ਨਾ ਆ ਵੇਖਿਆ ਜੇ, ਇਹ ਗੱਡੀ ਅੱਗੋਂ ਨਾ ਕਿਤੋਂ ਨਹੀਂ ਲੱਗੀ ਤੇ ਇਹਦੀ ਚੈਸੀ ਧੜਕ ਗਈ ਨਵੀਂ ਦੀ ਹੋਈ। ਇਹ ਮੈਂ ਉਹਦੀ ਏਜੰਸੀ 'ਚ ਵੀ ਵਿਖਾਈ, ਮੈਨੂੰ ਕਹਿੰਦਾ ਡੈਂਟਰ ਨੂੰ ਵਿਖਾ, ਪਰ ਇਹਦੀ ਸਮਝ ਨਹੀਂ ਆਈ। ਉਧਰੋਂ ਉਧਰੋਂ ਪਾੜ ਗਈ ਆ। ਇਹ ਸਾਲੀ ਨੂੰ ਕੀ ਬਣਦਾ? ਪਹਿਲਾਂ ਤਾਂ ਇੱਕ ਪਾਸੇ ਸੀ। ਉਸਤਾਦ, ਆ ਚੈਸੀ ਕਾਹਤੋਂ ਕਰੈਕ ਹੁੰਦੀ ਆ? ਆਪੇ ਹੀ ਹੋ ਗਈ ਉਧਰੋਂ ਵੀ ਤੇ ਇਧਰੋਂ ਵੀ।
ਜਦੋਂ ਟੋਏ ਟਾਏ 'ਚ ਸੱਟਦੇ ਤੁਸੀਂ।
ਆ ਟੋਏ 'ਚ ਸੁੱਟਿਆ, ਚੈਸੀ ਕਰੈਕ ਹੋਏ ਨੀ। ਇਹ ਕੀ ਚੱਕਰ ਹੈ?
ਮਾੜੀਆਂ ਚੈਸੀਆਂ।
ਯਾਰ।
ਕੰਪਨੀ ਨਾਲ ਗੱਲ ਕਰੋ। ਹਲਕੀ ਆ।
ਹਾਂ, ਕਰਦੇ ਸਹੀ।
ਬੰਦ ਕਰਤਾ, ਪ੍ਰੀਤ ਵਾਲਾ ਕੰਮ ਨਾ ਹੋ ਜੇ ਮੁੜ ਕੇ।
ਆਹੋ। ਅੱਜ ਆਪਾਂ ਸੀਕ੍ਰੇਟ ਵਿਖਾਈਏ ਲੋਕਾਂ ਨੂੰ। ਰਹਿਣ ਦੇ ਯਾਰ। ਕਾਹਨੂੰ, ਕਾਹਨੂੰ, ਕਾਹਨੂੰ। ਹੁਣ ਇਹਦੀ ਆਹ ਜਿਹੜੀ ਖੱਟੀ ਲਾਈਟ ਬੰਦ ਕਰਨੀ, ਖੱਟੀ ਆ ਉਹ ਜਿਹੜੀ। ਇਹ ਲਾਈਟ ਬੰਦ ਕਰਨ ਵਾਸਤੇ ਬੁੱਗੂ ਹੁਣੀ ਲੱਗੇ ਹੋਏ ਨੇ ਪੂਰੇ ਜੋਰਾਂ ਸ਼ੋਰਾਂ ਤੇ। ਇਹ ਉਸਤਾਦ ਸਟਾਰਟ ਤੇ ਹੀ ਹੁੰਦੀ ਹੁੰਦੀ ਆ? ਅੱਛਾ, ਬੰਦ ਕਰਕੇ ਕਰੇਗਾ? ਪਤਾ ਨਹੀਂ ਕੀ ਕਰੇਗਾ ਭਰਾਵਾ। ਉਹ ਕਰਤੀ ਬੰਦ। ਮਿਸਤਰੀ ਮਾੜਾ ਯਾਰ ਮੈਨੂੰ ਲੱਗਦਾ।
ਆਹੋ, ਥੋੜਾ ਜਿਹਾ।
ਹੈਗਾ ਨਾ, ਸਿਹਤ ਤੋਂ ਮਾੜਾ।
ਸਿਹਤ ਵੱਲੋਂ ਆ, ਉਦਾਂ ਦਾ ਮੁੰਡਾ ਪੂਰਾ ਚੋਟੀ ਦਾ ਆ।
ਪੂਰਾ ਟੋਚੀ ਦਾ।
ਪੂਰਾ ਐਨ ਘੈਂਟ ਮਿਸਤਰੀ।
ਘੈਂਟ। ਨਕੋਦਰ ਦੇ ਵਿੱਚ।
ਵਿੱਚ ਮੈਂ ਕਿਹਾ ਪੂਰੇ ਵਰਲਡ ਵਰਲਡ ਚ ਨਾਂ ਆ ਇਹਦਾ।
ਵਰਲਡ ਵਰਲਡ ਚ ਹੀ ਆ। ਹੋਰ ਨਾ ਸਿਆਪਾ ਪਾ ਦੀਂ ਭਰਾਵਾ। ਹਾਏ ਵਰਲਡ ਵਰਲਡ। ਵਰਲਡ ਵਰਲਡ ਆ ਗਈ ਲਾਈਟ। ਕਰਤੀ ਵੀ ਕਰਤੀ ਮੁੰਡੇ ਨੇ ਲਾਈਟ ਬੰਦ।
ਜਗਰਾਵਾਂ ਵਾਲਿਆਂ ਦੀ ਲਾਈਟ ਚੰਗੀ ਤਰ੍ਹਾਂ ਬੰਦ ਕਰ।
ਹਾਂ, ਤੂੰ ਬੱਤੀਆਂ ਨਾ ਹੋਰ ਬੁਝਾ ਦੀਂ, ਹੋਰ ਸਿਆਪਾ ਪਾਵੇਂ।
ਨਾ ਹੋਈ ਤਾਂ ਜਗਰਾਵਾਂ ਵਾਲੇ ਤੋਂ ਬੁਝਾ ਦਾਂਗੇ।
ਇਧਰ ਕੀ ਵਰਲਡ ਵਰਲਡ, ਹੁਣ ਬੋਲ, ਹੁਣ ਬੋਲ, ਹੁਣ ਕਿੱਧਰ ਜਾਣਾ? ਕੈਮਰੇ ਨੂੰ ਵੇਖ ਕੇ ਤਾਂ ਐਂ ਨਿਕਲਦਾ ਨਾ। ਆ ਜਾ, ਆ ਜਾ, ਆ ਜਾ, ਨਹੀਂ ਕਰਦਾ। ਧੱਕਾ ਭਾਜੀ, ਧੱਕਾ। ਆ ਜਾ, ਆ ਜਾ।
ਧੱਕਾ ਭਾਜੀ, ਧੱਕਾ ਹੈ। ਲਓ ਜੀ, ਗੱਡੀ ਤਾਂ ਆਪਣੀ ਗਈ ਬਣ। ਵੀਰਾਂ ਦਾ ਧੰਨਵਾਦ, ਜਿਉਂਦੇ ਰਹਿਣ ਜਿੰਨਾ ਵਿਚਾਰਿਆਂ ਨੇ ਨਾ ਕਿਤੋਂ ਵੀ ਪੈਪ ਪੂਪ ਲਿਆ ਕੇ ਪਤਾ ਨਹੀਂ ਕੀ ਕੀਤਾ, ਪੈਪ ਇਹਦਾ ਤਾਂ ਮਿਲਿਆ ਨਹੀਂ।
ਵਾਹਿਗੁਰੂ ਇੰਜ ਨਹੀਂ ਕਰੀਦੇ। ਧੱਕਾ ਕੀਤਾ।
ਬਾਈ ਕਹਿੰਦਾ ਚੱਲ ਤੂੰ 2-4 ਦਿਨ ਚਲਾ, ਜਦ ਤੱਕ ਲੈ ਆਵਾਂਗੇ। ਤਾਂ ਹੁਣ ਇਹਦਾ ਪੈਪ ਆਪਾਂ ਓਕੇ ਕਰਦੇ ਆ, ਚੈੱਕ ਕਰਦਾ ਪਿਆ, ਕਿਉਂਕਿ ਇੱਥੇ ਪ੍ਰੈਸ਼ਰ ਬਹੁਤ ਹੁੰਦਾ, ਟਰਬੋ ਦਾ ਪ੍ਰੈਸ਼ਰ। ਇਹ ਉਸਤਾਦ ਟਰਬੋ ਦਾ ਪ੍ਰੈਸ਼ਰ ਹੈ ਨਾ?
ਹਾਂਜੀ, ਇੰਟਰਕੂਲਰ।
ਇਹ ਚ ਬਹੁਤ ਜ਼ਿਆਦਾ ਇਹਦਾ ਪ੍ਰੈਸ਼ਰ ਹੁੰਦਾ।
ਹਾਂ, ਹਾਂਜੀ ਹਾਂਜੀ, ਜਦੋਂ ਹਵਾ ਆਉਂਦੀ ਇਹਦੇ ਵਿੱਚ ਵੀ ਹੋ ਜਾਂਦੀ ਹੈ ਇੰਟਰਕੂਲਰ।
ਨਹੀਂ, ਹੁਣ ਇਹ ਚੱਲ ਜੂ ਨਾ 2-4 ਦਿਨ ਦਾ।
ਮੇਰਾ ਚੱਲੂ, ਨਵਾਂ ਹੀ ਬਣ ਗਿਆ ਸਮਝ ਲਓ।
ਮਾਲ ਉਹਨੇ ਦੇ ਨਾਲ ਲੈ ਆਵਾਂਗੇ। ਤੇ ਉਹ ਇੱਥੇ ਫੈਵਿਕਿਕ ਜੀ ਪਾਉਣੀ ਕਿ ਨਹੀਂ?
ਉਹ ਲੋੜ ਹੀ ਨਹੀਂ।
ਪੱਕਾ ਨਾ? ਬਾ ਠੀਕ ਆ। ਹੁਣ ਗੱਡੀ ਓਕੇ ਕਰਕੇ ਤੇ ਆਪਾਂ ਚੱਲਦੇ ਆਂ ਘਰਾਂ ਨੂੰ। ਵੀਰ ਹਲੇ ਕਰਦਾ ਪਿਆ ਰੀਜਨਰੇਸ਼ਨ, ਜੋ ਵੀ ਇਹਦਾ ਕਰਨ ਵਾਲਾ ਕਰਕੇ ਤੇ ਫਿਰ ਆਪਾਂ ਤੁਰਦੇ ਆਂ। ਜਿਹੜੇ ਜਿਹੜੇ ਵੀਰਾਂ ਕੋਲੇ Bolero ਆਣਾ, ਉਹਨਾਂ ਨੂੰ ਪਤਾ ਲੱਗ ਗਿਆ ਹੋਣਾ, ਹੁਣ ਇਹ ਨਾ ਰੀਜਨਰੇਸ਼ਨ ਤੇ ਲੱਗ ਗਈ ਆ ਆਟੋਮੈਟਿਕ। ਇਹ ਗੱਡੀਆਂ ਆਟੋਮੈਟਿਕ ਹੁੰਦੀਆਂ ਆਪੇ। ਇਹ ਹੁਣ ਨਾ ਸਾਨੂੰ ਪਤਾ ਨਹੀਂ 10 ਮਿੰਟ 20 ਮਿੰਟ ਹਨਾ, ਕੋਈ ਪਤਾ ਨਹੀਂ ਕਿੰਨਾ ਟਾਈਮ ਲੱਗਣਾ ਹਨਾ। ਇਹਨੇ ਆਪੇ ਰੇਸ ਘਟਾਉਣੀ ਆ, ਬੋਰਨਟ ਐ ਚੱਕ ਦੋ ਤੇ ਇਹ ਆਪਣੇ ਆਪ ਆਵੇ ਰੇਸ ਵਧੀ ਜਾਣੀ। ਹੁਣ ਇਹ ਨਾ ਇੱਥੇ ਸੀਗੀ ਪਹਿਲਾਂ 1500 ਚੱਕਰ ਤੇ, ਫਿਰ 2000 ਤੇ, ਹੁਣ 250 ਤੇ, ਇਹ ਜਾਣੀ ਆ 3000 ਤੋਂ ਉੱਤੇ। ਫਿਰ ਇਹ ਗੱਡੀ ਆਟੋਮੈਟਿਕ ਹੀ ਆਪੇ ਆਪਦੇ ਵਾਲੀ ਸਲੋ ਰੇਸ ਤੇ ਆ ਜਾਊਗੀ। ਉਹ ਰੀਜਨਰੇਸ਼ਨ ਦੀ ਮੈਂ ਵੀਡੀਓ ਬਣਾਈ ਨਹੀਂ, ਉਹ ਨਾ ਮੈਂ ਦੱਸ ਦਊਂਗਾ। ਆਹ ਵਾਲੇ ਬਟਨ ਨੂੰ ਨਾ ਤੁਸੀਂ ਜਦੋਂ ਆਹ ਤਾਂ ਇੱਥੇ ਆਉਣਾ ਹੀ ਆਉਣਾ ਰੀਜਨਰੇਸ਼ਨ, ਇੱਦਾਂ ਇਹ ਤਾਂ ਆਉਣਾ ਹੀ ਆਉਣਾ ਹਨਾ, ਇਹ ਆਜੂ। ਇੱਕ ਤੁਸੀਂ ਆਹ ਵਾਲੇ ਬਟਨ ਹੁਣ ਮੈਂ ਨੱਪ ਨਹੀਂ ਸਕਦਾ ਜਿੱਥੋਂ ਆਪਾਂ ਮੀਟਰ ਟ੍ਰਿਪ ਕਰਦੇ ਨੇ, ਇਹਨੂੰ ਨੱਪੋਗੇ ਨਾ ਇੱਥੇ ਆਊਗਾ ਐਜ EDGE ਇਦਾਂ ਜੀ। ਤੇ ਮੁੜ ਕੇ ਉਹ ਜਦੋਂ ਆਜੂਗਾ ਤੇ ਆਹ ਵਾਲੇ ਬਟਨ ਨੂੰ ਤੁਸੀਂ ਨੱਪੀ ਰੱਖੋ, ਤੁਹਾਡੀ ਗੱਡੀ ਆਟੋਮੈਟਿਕ ਹੀ ਬੋਰਨਟ ਚੱਕ ਦੋ। ਬੋਰਨਟ ਚੱਕਣਾ ਤਾਂ ਜ਼ਰੂਰੀ ਹੁੰਦਾ ਵੀ ਗੱਡੀ ਨਾ ਫੁੱਲ ਰੇਸ ਤੇ ਹੁੰਦੀ ਆ, ਵੀ ਗਰਮ ਹੋਣ ਤੋਂ ਹਨਾ ਉਸਤਾਦ, ਟੈਂਪਰੇਚਰ ਤੋਂ ਵੀ ਫੁੱਲ ਰੇਸ ਤੇ ਹੀ ਚੱਲਣੀ ਹੁੰਦੀ ਆ। ਇਹ ਆਟੋਮੈਟਿਕ ਯੂਰੀਏ ਦਾ ਕੰਮ ਨਾ ਸਾਫ਼ ਕਰ ਰਹੀ ਆ ਹੁਣ। ਤੇ ਕਹਿਣ ਦਾ ਮਤਲਬ ਇਹ ਆ ਵੀ ਆਟੋਮੈਟਿਕ ਆਪਣੇ ਡੈਫ ਵਾਲਾ ਸਿਸਟਮ ਹੁੰਦਾ ਨਾ, ਉਹ ਆਪਣੇ ਆਪ ਹੀ ਸਾਫ਼ ਹੋ ਜਾਣਾ। ਤੇ ਇਹਨੂੰ 10-20 ਮਿੰਟ ਹਨਾ ਇੰਨੇ ਕੁ ਲੱਗਦੇ ਹੁੰਦੇ ਆ, ਅੱਧਾ ਘੰਟਾ ਵੀ ਲੱਗ ਜਾਂਦਾ।
ਅੱਧਾ ਘੰਟਾ ਵੀ ਲੱਗ
ਫਿਰ ਆਹ ਚੀਜ਼ ਚਲੇ ਜੂਗੀ। ਇੰਨਾ ਧਿਆਨ ਰੱਖ ਲਿਓ ਵੀ ਤੁਹਾਡੀ ਗੱਡੀ 'ਚ ਤੇਲ ਹੋਵੇ ਤੇ ਪਾਣੀ ਪੂਣੀ ਓਕੇ ਹੋਵੇ, ਵੀ ਗੱਡੀ ਗਰਮ ਨਾ ਹੋਵੇ।
ਯੂਰੀਆ ਵੀ ਹੋਣਾ ਚਾਹੀਦਾ।
ਯੂਰੀਆ ਵੀ ਹੋਣਾ ਚਾਹੀਦਾ। ਯੂਰੀਆ, ਤੇਲ, ਪਾਣੀ ਸਭ ਕੁਝ ਚੈੱਕ ਕਰਕੇ ਬੋਰਨਟ ਚੱਕ ਦੋ, ਫਿਰ ਐਂ ਟਨਾ ਟਨ ਆ, ਓਕੇ ਆ। ਚਲੋ ਹੁਣ ਜਦੋਂ ਓਕੇ ਹੋ ਗਈ ਫਿਰ ਮੈਂ ਤੁਹਾਨੂੰ ਉਦੋਂ ਦਿਖਾਉਣਾ, ਕਿਉਂਕਿ ਇਹਨੂੰ ਹੁਣ ਪਤਾ ਨਹੀਂ ਅੱਧਾ ਘੰਟਾ ਲੱਗਣਾ, 20 ਮਿੰਟ, ਪਤਾ ਨਹੀਂ 20 ਮਿੰਟ ਤਾਂ ਪੱਕਾ ਹੀ ਆਣਾ ਉਸਤਾਦ। ਤੇ ਬਾਕੀ ਤੁਹਾਨੂੰ ਦਿਖਾਉਣੇ ਹੈਗਾ। ਲਓ ਜੀ, ਰੀਜਨਰੇਟ ਹੋ ਗਿਆ ਸਾਰਾ ਕੁਝ, ਇਧਰੋਂ ਵੀ ਚਲੇਗੀ ਬੱਤੀ, ਇਧਰੋਂ ਵੀ ਚਲੇ ਗਿਆ ਸਾਰਾ ਕੁਝ। ਕਹਿਣ ਦਾ ਮਤਲਬ ਵੀ ਇਹਦਾ ਯੂਰੀਆ ਵਾਲਾ ਸਿਸਟਮ ਜਿਹਾ ਉਹ ਸਾਫ਼ ਹੋ ਗਿਆ। ਇਹ ਆਪੇ ਕਰਦੀਆਂ ਗੱਡੀਆਂ ਡੈਫ ਵਾਲਾ ਸਿਸਟਮ ਆ, ਉਹਦੇ ਵਿੱਚ ਜਦੋਂ ਕਚਰਾ ਕੁਚਰਾ ਜਾਂ ਕੁਝ ਵੀ ਜੰਮ ਜੇ, ਇਹ ਆਟੋਮੈਟਿਕ ਆਪੇ ਸਾਫ਼ ਕਰਦੀਆਂ, ਤੇ ਉਹ ਇਹਨੇ ਹੁਣ ਆਪੇ ਸਾਫ਼ ਕਰਤਾ। ਹੁਣ ਗੱਡੀ ਆਪਣੀ ਬਾਗੋ ਬਾਗ ਆ, ਉੱਡਦੀ ਪੂਰੀ ਜਾਂਦੀ 200 ਤੇ ਆਵੇ ਤੁਹਾਡੇ ਸਾਹਮਣੇ। ਤੇ ਓਕੇ ਆ ਜੀ, ਅੱਜ ਰੀਜਨਰੇਸ਼ਨ ਵੀ ਤੁਹਾਨੂੰ ਦਿਖਾਤੀ ਆ। ਤੇ ਅੱਜ ਵਾਲੇ ਵਲੌਗ ਦਾ ਆਪਾਂ ਇੱਥੇ ਹੀ ਐਂਡ ਕਰਦੇ ਆ। ਤੇ ਕਈ ਮੇਰੇ ਵੀਰ ਨਾ ਮੈਨੂੰ ਕਹਿੰਦੇ ਨੇ, RanJodh ਵੀ ਵਲੌਗ ਤੂੰ ਇਦਾਂ ਦੀਆਂ ਕਤੀਤਾਂ ਨਾ ਪਾਇਆ ਕਰ। ਪਰ ਨਾ ਕਈ ਮੇਰੇ ਵੀਰ ਕਹਿ ਦਿੰਦੇ ਆ ਵੀ ਪਾਇਆ ਕਰ ਪਰਸਨਲੀ ਫੋਨ ਕਰਕੇ। ਤੇ ਮੇਰਾ ਵੀਰ ਆਪਦੇ ਛੋਟੇ ਭਰਾ ਨੂੰ ਝੇਲਿਆ ਕਰੋ, ਜਿਵੇਂ ਦਾ ਵੀ ਤੁਹਾਡਾ ਭਰਾ ਹੈਗਾ, ਚੰਗਾ ਹੈ ਮਾੜਾ ਹੈ, ਹਨਾ, ਆਪਦੇ ਭਰਾ ਨੂੰ ਝੇਲਿਆ ਕਰੋ। ਮਿਲਦੇ ਹਾਂ ਕੋਈ ਨਹੀਂ ਅਗਲੇ ਵਲੌਗ 'ਚ ਜਾਣਕਾਰੀ ਲੈ ਕੇ। ਤੇ ਸਾਰੇ ਵੀਰਾਂ ਦਾ ਧੰਨਵਾਦ, ਪੇਜ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। Love you, okay bye, good night.